ਨਵਜੋਤ ਸਿੱਧੂ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਪ੍ਰਚਾਰ ਕਰਦੇ ਹੋਏ ਵਿਖੇ ਨੇ। ਨਵਜੋਤ ਸਿੰਘ ਸਿੱਧੂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਅਜਿਹੀਆਂ ਗੱਲਾਂ ਕਹੀਆਂ ਗਈਆਂ ਨੇ, ਜਿਸ ਤੋਂ ਬਾਅਦ ਸਿਆਸੀ ਹਲਕਿਆਂ 'ਚ ਚਰਚਾ ਛਿੜ ਗਈ ਹੈ। ਆਖਿਰਕਾਰ ਕੀ ਮਾਜਰਾ ਹੈ, ਕੀ ਗੱਲਬਾਤ ਹੈ, ਤੁਹਾਨੂੰ ਖੋਲ ਕੇ ਦੱਸਦੇ ਹਾਂ ਤੇ ਤੁਸੀਂ ਜੁੜੇ ਹੋ ਮੇਰੇ ਨਾਲ ਹਰਿੰਦਰ ਬਾਜਵਾ ਦੇ ਨਾਲ ਤੇ ਤੁਸੀਂ ਵੇਖ ਰਹੇ ਹੋ Lok Point News. ਦਰਅਸਲ ਮਾਮਲਾ ਇੰਜ ਹੈ ਕਿ ਆਮ ਆਦਮੀ ਪਾਰਟੀ ਨੇ ਟਵਿੱਟਰ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਕੁਝ ਬੋਲਦੇ ਹੋਏ ਵਿਖਾਈ ਦੇ ਰਹੇ ਨੇ। ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਵੀ ਜਿੱਥੇ ਖੜ ਗਏ ਖੜ ਗਏ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਸਕਰੀਨ ਤੇ ਆ ਜਾਂਦੇ ਨੇ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਇਹ ਵੀਡੀਓ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਸ਼ੇਅਰ ਕੀਤੀ ਹੈ। ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਤਾਂ ਨਹੀਂ ਇਹ ਗੱਲ ਕਹਿ ਰਹੇ, ਦਰਅਸਲ ਉਹ ਕਿਸੇ ਕਮੈਂਟਰੀ ਦੇ ਵਿੱਚ ਇਹ ਗੱਲ ਕਹਿ ਰਹੇ ਨੇ। ਆਮ ਆਦਮੀ ਪਾਰਟੀ ਨੇ ਇਸ ਨੂੰ ਜੋੜਿਆ ਤੇ ਥੱਲੇ ਲਿਖਿਆ ਕਿ ਬੰਦਾ ਤਾਂ ਸਹੀ ਕਹਿੰਦਾ ਆ, ਪਰ ਬੰਦਾ ਕਹਿ ਕਿਹਦੇ ਬਾਰੇ ਰਿਹਾ ਹੈ, ਆਮ ਆਦਮੀ ਪਾਰਟੀ ਨੇ ਇਹ ਆਪਣੇ ਵੱਲੋਂ ਪਾ ਲਿਆ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨਵਜੋਤ ਸਿੰਘ ਸਿੱਧੂ ਨੂੰ ਬਿਨਾਂ ਸੋਚ ਵਾਲਾ ਸਿਆਸਤਦਾਨ ਦੱਸਦੇ ਰਹੇ ਹੈ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਹੈ ਕਿ ਨਵਜੋਤ ਸਿੰਘ ਸਿੱਧੂ ਲੈਣ ਦੇਣ ਵਾਲਾ ਸੂਟ ਹੈ। ਜੇਕਰ ਨਵਜੋਤ ਸਿੰਘ ਸਿੱਧੂ ਲੈਣ ਦੇਣ ਵਾਲਾ ਸੂਟ ਹੈ ਤਾਂ ਫਿਰ ਅੱਜ ਤੁਹਾਨੂੰ ਕਿਉਂ ਲੋੜ ਪੈ ਗਈ ਕਿ ਉਹਨਾਂ ਦੀਆਂ ਕਈਆਂ ਗੱਲਾਂ ਲਾ ਕੇ ਆਪਣੀ ਵੀਡੀਓ ਬਣਾਓ ਤੇ ਉਸ ਤੋਂ ਬਾਅਦ ਕਹੋ ਕਿ ਬੰਦਾ ਸਹੀ ਗੱਲ ਕਹਿੰਦਾ। ਜੇ ਨਵਜੋਤ ਸਿੰਘ ਸਿੱਧੂ ਇੰਨੀਆਂ ਹੀ ਸਿਆਣੀਆਂ ਗੱਲਾਂ ਕਰਦਾ ਹੈ, ਫਿਰ ਐਸੀ ਕਿਹੜੀ ਸਟੇਜ ਹੈ ਜਿਹੜੀ ਤੁਸੀਂ ਛੱਡੀ ਨਹੀਂ ਉਹਨਾਂ ਨੂੰ ਭੰਡਣ ਦੇ ਲਈ? ਮੈਂ ਨਵਜੋਤ ਸਿੰਘ ਸਿੱਧੂ ਦਾ ਕਿਸੇ ਵੀ ਹਿੱਲੇ ਮੁਦਈ ਨਹੀਂ, ਮੈਂ ਉਹਨਾਂ ਦੀ ਸਿਆਸਤ ਦੇ ਨਾਲ ਨਿੱਜੀ ਤੌਰ ਤੇ ਇੱਕ ਇੰਚ ਦਾ ਵੀ ਫਾਸਲਾ ਜਿਹੜਾ ਹੈ ਵਾਹ ਵਾਸਤਾ ਉਹ ਨਹੀਂ ਰੱਖਦਾ। ਪਰ ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਵਜੋਤ ਸਿੰਘ ਸਿੱਧੂ ਦਾ ਸਹਾਰਾ ਲੈ ਕੇ ਵੀਡੀਓ ਪਾਉਣੀ ਪੈ ਜਾਵੇ ਤੇ ਚਰਚਾ ਕਰਾਉਣੀ ਪੈ ਜਾਵੇ, ਦਰਅਸਲ ਇਹ ਮਾਮਲਾ ਜਾਂਦਾ ਕਿੱਧਰ ਹੈ? ਆਮ ਆਦਮੀ ਪਾਰਟੀ ਵਾਲੇ ਕਹਿਣਗੇ ਤਾਂ ਸ਼ੁਗਲ ਮੇਲਾ ਜੀ, ਸੋਸ਼ਲ ਮੀਡੀਆ ਦੀਆਂ ਚਰਚਾਵਾਂ ਨੇ। ਪਰ ਸੋਸ਼ਲ ਮੀਡੀਆ ਦੀਆਂ ਚਰਚਾ ਤੁਸੀਂ ਪਾਉਣੀ ਆ, ਕੋਈ ਬਾਬੇ ਬੁੱਲੇ ਦੀ ਕਾਫੀ ਪਾ ਲਓ, ਕੁਝ ਹੋਰ ਪਾ ਲਓ, ਕੋਈ ਕਿਸੇ ਪੰਜਾਬ ਦੇ ਮੰਨੇ ਪਰਮੰਨੇ ਸ਼ਾਇਰ ਦੀ, ਕਵੀ ਦੀ ਕੋਈ ਕਵਿਤਾ ਦੀਆਂ ਪੰਕਤੀਆਂ ਪਾ ਲਓ। ਮੁੱਖ ਮੰਤਰੀ ਭਗਵੰਤ ਮਾਨ ਤਾਂ ਆਪ ਸਾਰਾ ਕੁਝ ਕਰ ਲੈਂਦੇ ਆ, ਗਾ ਲੈਂਦੇ ਆ, ਜਿਹੜਾ ਵਿਅੰਗ ਕੱਸ ਲੈਂਦੇ ਆ, ਫਿਰ ਤੁਹਾਨੂੰ ਨਵਜੋਤ ਸਿੰਘ ਸਿੱਧੂ ਦੀ ਲੋੜ ਕਿਉਂ ਪਈ? ਮਸਲਾ ਇਹ ਹੈ। ਵੀਡੀਓ ਤੁਹਾਨੂੰ ਸੁਣਾ ਦਿੰਨੇ ਆ ਥੋੜੀ ਜੀ, ਉਸ ਤੋਂ ਬਾਅਦ ਤੁਸੀਂ ਖੁਦ ਫੈਸਲਾ ਕਰਿਓ।
अकेला आदमी खड़ा है और जब तक ये खड़ा है मानो अंगद का पैर है, उठेगा नहीं।
ਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਬਸ ਇੱਕੋ ਹੀ ਸੋਚਿਆ ਕਿ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਕਿ ਉਹ ਬਣਦੇ ਜਾਂ ਆ ਬਣਦੇ।
ਤਾਂ ਇਹ ਉਹ ਨਵਜੋਤ ਸਿੱਧੂ ਨੇ ਜਿਨ੍ਹਾਂ ਬਾਰੇ ਮੁੱਖ ਮੰਤਰੀ ਕਹਿੰਦੇ ਆ ਕਿ ਨਵਜੋਤ ਸਿੰਘ ਸਿੱਧੂ ਤਾਂ ਜਿਹੜਾ ਵਰਤਨ ਵਰਤਾਈ ਵਾਲਾ ਸੂਟ ਹੈ, ਜਿਹੜਾ ਭੂਆ ਵੱਲੋਂ ਆਇਆ ਮਾਸੀ ਵੱਲ ਚਲੇ ਜਾਂਦਾ, ਮਾਸੀ ਵੱਲੋਂ ਆਇਆ ਬੇਬੇ ਦੀ ਮਾਸੀ ਵੱਲ ਚਲੇ ਜਾਂਦਾ, ਬੇਬੇ ਦੀ ਮਾਸੀ ਵੱਲੋਂ ਆਇਆ ਜਿਹੜਾ ਬਾਬੇ ਦੀ ਭੂਆ ਵੱਲ ਚਲੇ ਜਾਂਦਾ ਹੈ, ਪਰ ਉਹਨੂੰ ਕੋਈ ਖੋਲਦਾ ਨਹੀਂ, ਪਰ ਉਸ ਨੂੰ ਕੋਈ ਖੋਲਦਾ ਨਹੀਂ। ਤੇ ਅੱਜ ਉਸੇ ਨਵਜੋਤ ਸਿੱਧੂ ਨੂੰ ਦੀਆਂ ਵੀਡੀਓ ਪਾ ਕੇ ਤੁਸੀਂ ਵਾਹ ਵਾਹ ਖੱਟ ਰਹੇ ਹੋ, ਮਾਹੌਲ ਬਣਾ ਰਹੇ ਹੋ, ਤੇ ਅੱਗੇ ਵੀ ਕਹਿ ਦਿੰਦੇ ਆ ਕਿ ਵੀ ਕਾਂਗਰਸ ਵਾਲਿਆਂ ਨੇ ਇਹ ਸੂਟ ਖੋਲ ਲਿਆ, ਹੁਣ ਕਾਂਗਰਸ ਵਾਲਿਆਂ ਤੋਂ ਨਾ ਤਾਂ ਸਵਾਇਆ ਜਾਂਦਾ, ਨਾ ਮੁੜ ਕੇ ਲਿਫਾਫੇ 'ਚ ਪਾਇਆ ਜਾਂਦਾ। ਨਵਜੋਤ ਸਿੰਘ ਸਿੱਧੂ ਅਕਸਰ ਹੀ ਅਜਿਹੀਆਂ ਸ਼ੇਰੋ ਸ਼ਾਇਰੀ ਵਾਲੀਆਂ ਗੱਲਾਂ, ਅਜਿਹੀਆਂ ਗੱਲਾਂ ਅਕਸਰ ਹੀ ਕਰਦੇ ਰਹਿੰਦੇ ਆ। ਉਹ ਆ ਕਿਸੇ ਨੂੰ ਚੰਗੀਆਂ ਲੱਗਦੀਆਂ ਕਿ ਕੋਈ ਵੇਖ ਕੇ ਅੱਗੇ ਲੰਘ ਜਾਂਦਾ ਹੈ, ਪਰ ਆਮ ਆਦਮੀ ਪਾਰਟੀ ਨੂੰ ਤਾਂ ਆਪਣੇ ਦੋ ਸਾਲਾਂ ਦੇ ਕੰਮਾਂ ਤੇ ਵੋਟ ਮੰਗਦੇ ਆ। ਆਮ ਆਦਮੀ ਪਾਰਟੀ ਤਾਂ ਜੋਸ਼ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਗੱਲਾਂ ਨਾਲ ਆਪਣੇ ਆਪ 'ਚ ਭਰਦੀ ਹੈ। ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਦੇ ਦੱਸੇ ਹੋਏ ਜਿਹੜੇ ਮੰਤਰ ਨੇ ਉਹਨਾਂ ਦੇ ਸਿਰ ਤੇ ਚੱਲਦੀ ਹੈ। ਜੇਕਰ ਤੁਹਾਨੂੰ ਫਿਰ ਵੀ ਨਵਜੋਤ ਸਿੰਘ ਸਿੱਧੂ ਦੀ ਲੋੜ ਪੈ ਰਹੀ ਹੈ ਤਾਂ ਮੁੱਖ ਮੰਤਰੀ ਜੀ ਤੁਹਾਨੂੰ ਸੋਚਣ ਦੀ ਲੋੜ ਹੈ ਜਾਂ ਫਿਰ ਆਪਣੀ ਮੀਡੀਆ ਟੀਮ ਨੂੰ ਗਾਈਡ ਕਰਨ ਦੀ ਲੋੜ ਹੈ ਵੀ ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ ਜਿਹੜਾ ਪੁੱਠਾ ਪੈ ਜੇ। ਮੇਰੇ ਹਿਸਾਬ ਨਾਲ ਇਹ ਪੁੱਠਾ ਪੈਂਦਾ ਹੋਇਆ ਵਿਖਾਈ ਦੇ ਰਿਹਾ। ਵੱਖਰੀ ਗੱਲ ਹੈ, ਵਾਹ ਵਾਹ ਤਾਂ ਹੋਣੀ ਹੈ। ਜੇ ਨਵਜੋਤ ਸਿੰਘ ਸਿੱਧੂ ਸਹੀ ਗੱਲਾਂ ਕਰਦਾ ਹੈ ਫਿਰ ਨਵਜੋਤ ਸਿੰਘ ਸਿੱਧੂ ਨੂੰ ਸਟੇਜਾਂ ਤੇ ਭੰਡਣਾ ਵੀ ਨਹੀਂ ਬਣਦਾ, ਕਿਉਂਕਿ ਤੁਸੀਂ ਤਾਂ ਆਪ ਕਹਿ ਰਹੇ ਹੋ ਕਿ ਬੰਦਾ ਗੱਲ ਤਾਂ ਸਹੀ ਕਹਿ ਰਿਹਾ। ਕਿਹਦੇ ਬਾਰੇ ਕਹਿ ਰਿਹਾ ਸੀ ਇਹ ਤਾਂ ਨਵਜੋਤ ਸਿੰਘ ਸਿੱਧੂ ਨੂੰ ਪਤਾ ਹੋਣਾ। ਮੈਂ ਤਾਂ ਕ੍ਰਿਕਟ ਦੇਖਣ ਦਾ ਕੋਈ ਸ਼ੌਕੀਨ ਨਹੀਂ, ਨਾ ਹੀ ਖੇਡਣ ਦਾ ਤੇ ਨਾ ਹੀ ਵੇਖਣ ਦਾ, ਮੈਨੂੰ ਨਹੀਂ ਪਤਾ। ਤੁਸੀਂ ਦੱਸ ਸਕਦੇ ਹੋ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਇਹ ਵਾਕਈ ਇਦਾਂ ਦਾ ਮਾਮਲਾ ਹੈ? ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਨੂੰ ਅਜਿਹੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ ਨੇ। ਜਾਂ ਤਾਂ ਤੁਸੀਂ ਉਹਨਾਂ ਨੂੰ ਸਟੇਜਾਂ ਤੇ ਭੰਡੋ ਨਾ, ਜੇਕਰ ਤੁਸੀਂ ਭੰਡਦੇ ਹੋ ਤਾਂ ਫਿਰ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ, ਤਾਂ ਤੁਹਾਡੀ ਸਿਆਸਤ ਲਈ ਵੀ ਇਹ ਚੰਗਾ ਹੋ ਸਕਦਾ ਹੈ। ਮੈਂ ਵੇਖ ਰਿਹਾ ਸੀਗਾ ਪੰਜਾਬ ਦੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਇਸ ਮਾਮਲੇ 'ਚ ਬੜੇ ਖੁਸ਼ ਨੇ ਕਿ ਵੀ ਨਵਜੋਤ ਸਿੰਘ ਸਿੱਧੂ ਦੀ ਵੀਡੀਓ ਜਿਹੜੀ ਹੈ ਉਹ ਲਾਈ ਹੈ ਆਮ ਆਦਮੀ ਪਾਰਟੀ ਵਾਲਿਆਂ ਨੇ ਆਪਣੀ ਉਹਦੇ ਉੱਤੇ ਸਟੇਟਸ ਤੇ, ਜਾਂ ਕਹਿ ਲਈਏ ਵੀ ਵੀਡੀਓ ਰੀਲ ਬਣਾ ਕੇ ਪਾਈ ਹੈ। ਬੜੇ ਖੁਸ਼ ਜਿਹੇ ਨਜ਼ਰ ਆਉਂਦੇ ਸੀ ਵੀ ਆਮ ਆਦਮੀ ਪਾਰਟੀ। ਡੱਲਾ ਸਾਹਿਬ, ਇਹ ਖੁਸ਼ ਹੋਣ ਵਾਲੀ ਗੱਲ ਨਹੀਂ, ਤੁਹਾਨੂੰ ਇਹ ਤੇ ਠੋਕ ਕੇ ਜਵਾਬ ਦੇਣਾ ਚਾਹੀਦਾ ਸੀ ਕਿ ਵੀ ਜਿਹੜੇ ਬੰਦੇ ਨੂੰ ਤੁਸੀਂ ਹੱਥਾਂ ਦੇ ਥੁੱਕ ਲਾ ਕੇ ਭੰਡਦੇ ਹੋ, ਜਿਹੜੇ ਬੰਦੇ ਨੂੰ ਬਿਨਾਂ ਸੋਚ ਵਾਲਾ ਬੰਦਾ ਦੱਸਦੇ ਹੋ ਕਿ ਜਿਹੜਾ ਬੋਲਣ ਲੱਗਿਆ ਚੁੱਪ ਨਹੀਂ ਹੁੰਦਾ, ਜਿਹੜਾ ਵਰੀ ਦੇ ਸੂਟ ਵਰਗਾ ਹੈ, ਲੈਣ ਦੇਣ ਵਰਗੇ ਸੂਟ ਵਰਗਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਤੁਸੀਂ ਮੁਦਈ ਹੋ, ਪਰ ਮੈਨੂੰ ਪਤਾ ਹੈ ਕਿ ਤੁਸੀਂ ਮੁਦਈ ਹੋ ਨਵਜੋਤ ਸਿੰਘ ਸਿੱਧੂ ਦੇ, ਤੁਸੀਂ ਉਹਨਾਂ ਦੀ ਸਿਆਸਤ ਨੂੰ ਮੰਨਦੇ ਹੋ ਕਿ ਉਹ ਪੰਜਾਬ ਬਦਲ ਸਕਦੀ ਹੈ, ਸ਼ਾਇਦ ਬਦਲ ਦੇਵੇ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਦਾ, ਪਰ ਤੁਹਾਨੂੰ ਠੋਕ ਕੇ ਕਹਿਣਾ ਚਾਹੀਦਾ ਸੀ ਕਿ ਜਿਹੜੇ ਬੰਦੇ ਨੂੰ ਤੁਸੀਂ ਭੰਡਦੇ ਹੋ ਉਹਦੇ ਸਿਰ ਤੇ ਤੁਸੀਂ ਆਪਣੀ ਵਾਹ ਵਾਹ ਖਟਾ ਰਹੇ ਹੋ ਸੋਸ਼ਲ ਮੀਡੀਆ ਤੇ, ਕਿੱਧਰ ਜਾਂਦੀ ਹੈ ਗੱਲ, ਇਹ ਗੱਲ ਕਿਸ ਪਾਸੇ ਤੁਰਦੀ ਹੈ? ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਚੁਟਕਲੇ ਤੇ ਗੱਲਾਂ ਤੇ ਜੋਸ਼ ਭਰੀਆਂ ਤਕਰੀਰਾਂ ਦੀ ਘਾਟ ਹੈ, ਤਾਂ ਜੋ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਦਾ ਸਹਾਰਾ ਲੈਣਾ ਪੈ ਗਿਆ। ਬਹਰਹਾਲ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਰਜ ਕਰਾਓ, ਪਰ ਬੜੇ ਅਦਬ ਤੇ ਸਲੀਕੇ ਦੇ ਨਾਲ, ਤਾਂ ਜੋ ਕਿਸੇ ਨੂੰ ਕਿਸੇ ਪ੍ਰਕਾਰ ਦੀ ਠੇਸ ਨਾ ਪਹੁੰਚ ਸਕੇ।